ਬੜੇ ਵਾਅਦੇ ਕਰਕੇ ਭਗੌੜਾ ਮੁੱਖ ਮੰਤਰੀ, ਜਿਹਨੇ ਮੁਲਾਜ਼ਮਾਂ ਤੇ ਪੈਨਸ਼ਨਾਂ ਦੇ ਲਗਭਗ ਅੱਠ ਨੌਂ ਵਾਰੀ ਮੀਟਿੰਗ ਕਰਨ ਦਾ ਵਾਅਦਾ ਕੀਤਾ, ਲੇਕਿਨ ਹਰ ਪੈਨਸ਼ਨਾਂ ਦੀ ਛੇਵੇਂ ਗ੍ਰੇਡ ਅਨੁਸਾਰ ਸੁਧਾਈ ਕੀਤੀ ਜਾਊਗੀ, ਪੁਰਾਣੀ ਪੈਨਸ਼ਨ ਸਕੀਮ ਐਨਐਮਐਨ ਲਾਗੂ ਕੀਤੀ ਜਾਊਗੀ, ਜਿਹੜੇ ਸਾਡੇ ਕੁਦਰਤੀ ਸਾਧਨ ਹੈ ਰੇਤਾ ਜਾਂ ਬਜਰੀ, ਉਹਨਾਂ ਦੀਆਂ ਕੀਮਤਾਂ ਘਟਾਈਆਂ ਜਾਣਗੀਆਂ ਔਰ ਐਕਸਾਈਜ਼ ਤੋਂ ਘੱਟੋ ਘੱਟ ਵੀਹ ਹਜ਼ਾਰ ਕਰੋੜ ਰੁਪਇਆ ਪ੍ਰਤੀ ਸਾਲ ਦੀ ਕਮਾਈ ਹੋਇਆ ਕਰੂਗੀ। ਇਸ ਤਰੀਕੇ ਨਾਲ ਲਗਭਗ ਸੱਠ ਸੱਤਰ ਹਜ਼ਾਰ ਕਰੋੜ ਰੁਪਇਆ ਪੰਜਾਬ ਦੀ ਪਬਲਿਕ ਤੇ ਮਜ਼ਦੂਰਾਂ ਮੁਲਾਜ਼ਮਾਂ ਤੇ ਖਰਚ ਕੀਤਾ ਜਾਊਗਾ। ਲੇਕਿਨ ਤੁਹਾਡੇ ਸਾਹਮਣੇ ਹੈ ਕਿ ਇਹਨਾਂ ਨੇ ਤਿੰਨਾਂ ਸਾਲਾਂ ਦੇ ਵਿੱਚ ਨਾ ਕੋਈ ਮਹਿੰਗਾਈ ਤੇ ਕੰਟਰੋਲ ਕੀਤਾ, ਨਾ ਕੋਈ ਨਸ਼ਿਆਂ ਤੇ ਕੰਟਰੋਲ ਕੀਤਾ। ਉਲਟਾ ਪੰਜਾਬ ਦੀ ਜਵਾਨੀ ਵਿਦੇਸ਼ਾਂ ਨੂੰ ਐਲੋਕੇਟ ਹੋ ਰਹੀ ਆ, ਵਿਦੇਸ਼ਾਂ ਨੂੰ ਜਾ ਰਹੀ ਹੈ। ਇੱਥੇ ਸਿੱਖਿਆ ਤੇ ਸਿਹਤ ਸਹੂਲਤਾਂ ਦਾ ਘਾਣ ਕੀਤਾ ਜਾ ਰਿਹਾ ਹੈ, ਪ੍ਰਾਈਵੇਟ ਸੈਕਟਰ ਨੂੰ ਬੜਾਵਾ ਦਿੱਤਾ ਜਾ ਰਿਹਾ ਹੈ ਤੇ ਪਬਲਿਕ ਸੈਕਟਰ ਨੂੰ ਤਬਾਹ ਕੀਤਾ ਜਾ ਰਿਹਾ ਹੈ। ਨਾ ਕੋਈ ਮੁਲਾਜ਼ਮ ਸਹੀ ਤਰੀਕੇ ਨਾਲ ਪੱਕਾ ਕੀਤਾ, ਨਾ ਜਿਹੜੇ ਡੇਲੀ ਵੇਜਸ ਵਾਲੇ ਲੋਕ ਹੈ, ਕੱਚੇ ਕਾਮੇ ਹੈ, ਆਸ਼ਾ ਵਰਕਰ ਹੈ, ਆਂਗਣਵਾੜੀ ਵਰਕਰ ਹੈ, ਉਹਨਾਂ ਦੀਆਂ ਉਜਰਤਾਂ ਦੇ ਵਿੱਚ ਕੋਈ ਵੀ ਵਾਧਾ ਨਹੀਂ ਕੀਤਾ। ਬੜੇ ਅਫਸੋਸ ਦੀ ਗੱਲ ਹੈ ਕਿ ਲੰਮੇ ਚੌੜੇ ਵਾਅਦੇ ਕਰਕੇ ਭਗੌੜਾ ਮੁੱਖ ਮੰਤਰੀ, ਜਿਹਨੇ ਮੁਲਾਜ਼ਮਾਂ ਤੇ ਪੈਨਸ਼ਨਾਂ ਦੇ ਲਗਭਗ ਅੱਠ ਨੌਂ ਵਾਰੀ ਮੀਟਿੰਗ ਕਰਨ ਦਾ ਵਾਅਦਾ ਕੀਤਾ, ਲੇਕਿਨ ਹਰ ਵਾਰੀ ਮੀਟਿੰਗ ਤੋਂ ਭੱਜਿਆ। ਮੀਟਿੰਗ ਤੋਂ ਭੱਜਿਆ ਵਿਅਕਤੀ ਝੂਠਾ ਹੋਇਆ ਕਰਦਾ ਹੈ। ਉਲਟਾ ਪੈਨਸ਼ਨਾਂ ਤੇ ਮੁਲਾਜ਼ਮਾਂ ਤੇ ਕੇਸ ਰਜਿਸਟਰ ਕੀਤੇ ਗਏ। ਅਸੀਂ ਇਹਨਾਂ ਕੇਸਾਂ ਤੋਂ ਨਹੀਂ ਡਰਦੇ। ਜਿੰਨੀ ਦੇਰ ਤੱਕ ਮੁਲਾਜ਼ਮਾਂ, ਪੈਨਸ਼ਨਾਂ, ਕਿਸਾਨਾਂ, ਮਜ਼ਦੂਰਾਂ ਦੇ ਮਸਲੇ ਹੱਲ ਨਹੀਂ ਹੁੰਦੇ, ਉਨੀ ਦੇਰ ਤੱਕ ਪੰਜਾਬ ਦਾ ਮੁਲਾਜ਼ਮ, ਪੰਜਾਬ ਦਾ ਪੈਨਸ਼ਨਰ ਟਿਕ ਕੇ ਨਹੀਂ ਬੈਠੂਗਾ। ਇਹ ਪੰਜਾਬ ਗੌਰਮੈਂਟ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਪੈਨਸ਼ਨ ਜਿਹੜੇ ਕਿ ਸੱਤਰ ਅੱਸੀ ਸਾਲ ਨੂੰ ਢੁੱਕੇ ਹੋਏ ਹੈ ਔਰ ਹਰ ਸਾਲ ਤੀਹ ਪੈਂਤੀ ਹਜ਼ਾਰ ਜਿਹੜਾ ਪੈਨਸ਼ਨ ਮੁਲਾਜ਼ਮ ਹੈ ਉਹ ਇੱਥੋਂ ਰੁਖਸਤ ਹੋ ਜਾਂਦਾ ਹੈ, ਉਹ ਸਦਾ ਲਈ ਚਲਾ ਜਾਂਦਾ ਹੈ ਔਰ ਸਾਡਾ ਲੱਖਾਂ ਕਰੋੜਾਂ ਦਾ ਬਕਾਇਆ ਸਰਕਾਰ ਵੱਲ ਪੈਂਡਿੰਗ ਹੈ। ਕੋਈ ਸਮਾਂ ਹੁੰਦਾ ਸੀ ਜਦੋਂ ਪੰਜਾਬ ਦੇ ਮੁਲਾਜ਼ਮਾਂ ਨੂੰ, ਜਦੋਂ ਸੈਂਟਰ ਗੌਰਮੈਂਟ ਮਹਿੰਗਾਈ ਵਧਣ ਕਰਕੇ ਡੀਏ ਅਨਾਉਂਸ ਕਰਦੀ ਸੀ, ਪੰਜਾਬ ਦੇ ਮੁਲਾਜ਼ਮਾਂ ਨੂੰ ਮਿਲਦਾ ਸੀ, ਲੇਕਿਨ ਹਰ ਮੁਲਾਜ਼ਮ ਔਰ ਪੈਨਸ਼ਨ ਦਾ ਲੱਖਾਂ ਰੁਪਈਆ ਬੇਈਮਾਨ ਦੱਬੀ ਬੈਠੇ ਹੈ ਔਰ ਆਪਣੇ ਜਿਹੜੇ ਭੰਡਾਰੇ ਆ ਇਹਨਾਂ ਦੇ ਉਹ ਭਰੇ ਜਾ ਰਹੇ ਹੈ। ਇਹਨਾਂ ਦੇ ਚਾਪਲੂਸ ਉਵੇਂ ਹੀ ਨਸ਼ਿਆਂ ਦਾ ਵਪਾਰ ਕਰ ਰਹੇ ਹੈ। ਇੱਥੇ ਚਿੱਟੇ ਦਾ ਬਹੁਤ ਵੱਡਾ ਪ੍ਰਕੋਪ ਚੱਲ ਰਿਹਾ ਹੈ, ਨਸ਼ਿਆਂ ਦਾ ਬਹੁਤ ਬੋਲਬਾਲਾ ਇੱਥੇ। ਇੱਥੇ ਕਾਨੂੰਨ ਨਾਂ ਦੀ ਕੋਈ ਅਵਸਥਾ ਨਹੀਂ। ਕਦੋਂ ਕੋਈ ਮਰਜ਼ੀ ਕਿਸੇ ਦੁਕਾਨਦਾਰ ਨੂੰ, ਕਿਸੇ ਕਿੱਤਾਕਾਰ ਨੂੰ ਧਮਕੀ ਦੇ ਕੇ ਉਹਦੇ ਕੋਲੋਂ ਫਿਰੌਤੀਆਂ ਮੰਗਦਾ ਹੈ। ਅਸੀਂ ਸਰਕਾਰ ਕੋਲੋਂ ਤਵੱਕੋ ਕਰਦੇ ਹਾਂ ਕਿ ਮੁਲਾਜ਼ਮਾਂ ਤੇ ਮੰਗਾਂ, ਮੁਲਾਜ਼ਮਾਂ ਤੇ ਪੈਨਸ਼ਨਾਂ ਦੀਆਂ ਮੰਗਾਂ ਦਾ ਜਿੰਨੀ ਜਲਦੀ ਨਿਪਟਾਰਾ ਹੋ ਜਾਵੇ ਚੰਗਾ ਹੋਵੇਗਾ, ਨਹੀਂ ਤਾਂ ਅਸੀਂ ਇਹਨਾਂ ਬੇਈਮਾਨਾਂ ਦੀ ਨੀਂਦ ਹਰਾਮ ਕਰ ਦੇਵਾਂਗੇ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਅੱਜ ਕਿਸਾਨ ਦੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਝੋਨਾ ਮੰਡੀਆਂ।
ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਅਪਡੇਟ ਵਿੱਚ ਬਣੇ ਰਹਿਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ ਜੀ। ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਲੈਣਾ ਜੀ। ਧੰਨਵਾਦ।